ਉੱਥੇ ਅੰਦਰ ਬਹਿ ਕੇ ਖੇਡ ਲਓ। ਚਲੋ, ਹੁਣ ਤੁਸੀਂ ਬਾਹਰ ਪਿੱਲੋ ਲੈ ਆਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel The Mommy Life। ਹੋਰ ਸੁਣਾਓ, ਤੁਸੀਂ ਸਾਰੇ ਜਾਣੇ ਕਿਵੇਂ ਹੋ? ਠੀਕ ਠਾਕ ਹੋ ਜੀ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਆਪਦੇ ਘਰ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਚਲਿਏ ਫਿਰ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਸਟਾਰਟ। ਅਗਰ ਅੱਜ ਮੈਂ ਮਾਰਨਿੰਗ ਦੀ ਗੱਲ ਕਰਾਂ, ਮਾਰਨਿੰਗ ਨਾ ਅੱਜ ਮੈਂ ਬਹੁਤ ਜ਼ਿਆਦਾ ਦੋ ਤਿੰਨ ਕੰਮ ਆਪਣੇ ਇੰਪੋਰਟੈਂਟ ਕਰਨੇ ਸੀਗੇ। ਮੇਰੀ ਮੈਡੀਸਿਨ ਵਗੈਰਾ ਵੀ ਖਤਮ ਹੋ ਗਈ ਸੀਗੀ, ਮੈਂ ਉਹ ਵੀ ਲੈਣ ਜਾਣੀ ਸੀਗੀ। ਔਰ ਜਿਵੇਂ ਮੈਂ ਕੱਲ੍ਹ ਵੀ ਕੁਝ ਹੈਲਥ ਰਿਲੇਟਡ ਤੁਹਾਡੇ ਨਾਲ ਕੁਝ ਗੱਲਾਂ ਸ਼ੇਅਰ ਕੀਤੀਆਂ ਸੀਗੀਆਂ, ਬਸ ਅੱਜ ਮੇਰੀ ਵੀ ਮੈਡੀਸਿਨ ਖਤਮ ਹੋ ਗਈ, ਪਹਿਲਾਂ ਉਹ ਲੈਣ ਚਲੇ ਗਈ। ਅੱਜ ਮਾਰਨਿੰਗ ਕੀ ਹੋਇਆ, ਥੋੜ੍ਹਾ ਜਿਹਾ ਮੈਂ ਵੀ ਉੱਠਣ 'ਚ ਲੇਟ ਹੋ ਗਈ। ਉੱਠਣ 'ਚ ਲੇਟ ਵੀ ਕਹਿ ਸਕਦੇ ਜਾਂ ਫਿਰ ਇਹ ਕਹਿ ਸਕਦੇ ਹਾਂ ਕਿ ਅੱਜ ਨਾ ਮੈਂ ਥੋੜ੍ਹਾ ਪੂਰੇ ਪੂਰੇ ਟਾਈਮ 'ਤੇ ਹੀ ਉੱਠੀ ਸੀਗੀ। ਉਸ ਤੋਂ ਬਾਅਦ ਕੀ ਹੋਇਆ, ਮੈਂ ਬਸ ਜਲਦਬਾਜ਼ੀ ਦੇ ਵਿੱਚ ਹੀ ਸਾਰਾ ਕੁਝ ਰੈਡੀ ਹੋਈ ਹਾਂ ਫਟਾਫਟ। ਔਰ ਥੋੜ੍ਹਾ ਜਿਹਾ ਲੇਟ ਆਪਾਂ ਤਾਂ ਹੋ ਗਏ ਕਿਉਂਕਿ ਗੁਰਸ਼ੀਨ ਦਾ ਜਿਹੜਾ ਟਾਈਮ ਸੀਗਾ ਉੱਠਣ ਦਾ, ਉਹਨੂੰ ਹਜੇ 1 ਘੰਟਾ ਪਿਆ ਹੋਇਆ ਸੀਗਾ। ਔਰ ਨਾ ਆਪਾਂ ਨੂੰ ਇੱਦਾਂ ਲੱਗਦਾ ਸੀਗਾ ਕਿ ਚੱਲ ਆਪਣੀ ਨੀਂਦ ਪੂਰੀ ਕਰ ਲਵੇ, ਵੀ ਉਸ ਤੋਂ ਬਾਅਦ ਚੱਲ ਆਪਾਂ ਜਾਵਾਂਗੇ। ਫਿਰ ਗੁਰਸ਼ੀਨ ਦੇ ਪਾਪਾ ਕਹਿੰਦੇ ਵੀ ਮੈਂ ਕੰਮ 'ਤੇ ਵੀ ਜਾਣਾ ਆ, ਤੁਸੀਂ ਗੁਰਸ਼ੀਨ ਨੂੰ ਜਲਦੀ ਜਲਦੀ ਉਠਾ ਕੇ ਰੈਡੀ ਕਰ ਦਿਓ ਔਰ ਫਟਾਫਟ ਜਾ ਕੇ ਬਾਹਰ ਵਾਲਾ ਕੰਮ ਆ ਜਿਹੜਾ ਉਹ ਨਿਪਟਾ ਆਉਂਦੇ ਆ। ਉਸ ਤੋਂ ਬਾਅਦ ਫਿਰ ਉਹਨਾਂ ਨੇ ਕੰਮ 'ਤੇ ਵੀ ਜਾਣਾ ਸੀਗਾ। ਔਰ ਸਵੇਰੇ ਮੈਂ ਨਾ ਮੇਰੇ ਕੋਲ ਬਿਲਕੁਲ ਵੀ ਟਾਈਮ ਨਹੀਂ ਸੀਗਾ ਵਲੌਗ ਸ਼ੂਟ ਕਰਨ ਦਾ। ਸਵੇਰੇ ਨਾ ਥੋੜ੍ਹਾ ਜਿਹਾ ਇੱਦਾਂ ਹੋ ਜਾਂਦਾ ਕਿ ਜਦੋਂ ਤੁਸੀਂ ਥੋੜ੍ਹਾ ਲੇਟ ਹੋ ਜਾਂਦੇ ਆ ਨਾ, ਉਸ ਤੋਂ ਬਾਅਦ ਫਿਰ ਸਾਰੀਆਂ ਚੀਜ਼ਾਂ ਹੜਬੜੀ ਦੇ ਵਿੱਚ ਹੋ ਜਾਂਦੀਆਂ ਆ। ਔਰ ਹਸਬੈਂਡ ਦੇ ਕੋਲ ਤਾਂ ਇੰਨਾ ਪੇਸ਼ੈਂਸ ਹੁੰਦਾ ਹੀ ਨਹੀਂ ਹੈਗਾ ਨਾ ਵੀ ਥੋੜ੍ਹਾ ਦੇਰ ਕਿਸੇ ਚੀਜ਼ ਨੂੰ ਆਪਾਂ ਵੇਟ ਕਰ ਲਈਏ। ਮੈਂ ਤਾਂ ਥੋੜ੍ਹਾ ਬਹੁਤਾ ਫਿਰ ਵੇਟ ਕਰ ਲੈਂਦੀ, ਉਹ ਬਿਲਕੁਲ ਵੀ ਨਹੀਂ ਕਰਦੇ। ਸੋ ਇਹੀ ਰੀਜ਼ਨ ਸੀਗਾ ਅੱਜ ਮੈਂ ਮਾਰਨਿੰਗ ਆਪਣਾ ਵਲੌਗ ਆ ਜਿਹੜਾ ਉਹ ਸਾਰਾ ਸ਼ੂਟ ਨਹੀਂ ਕੀਤਾ। ਔਰ ਨਾ ਜਿੱਦਾਂ ਮੈਨੂੰ ਕਾਫੀ ਸਾਰੀਆਂ ਭੈਣਾਂ ਕਹਿ ਜਾਂਦੀਆਂ, ਤੁਸੀਂ ਜਦੋਂ ਸ਼ੋਪਿੰਗ ਕਰਨ ਜਾਂਦੇ ਆ ਜਾਂ ਫਿਰ ਆਪਣਾ ਬਾਹਰ ਕੋਈ ਕੰਮ ਕਰਨ ਜਾਂਦੇ ਆ, ਉੱਥੇ ਤੁਸੀਂ ਸਾਰਾ ਵਲੌਗ ਸ਼ੂਟ ਕਰਕੇ ਆਇਆ ਕਰੋ। ਮੈਂ ਨਾ ਉਹਨਾਂ ਨੂੰ ਕਿਹਾ ਸੀਗਾ ਲਾਸਟ ਵਾਰੀ ਵੀ, ਜਦੋਂ ਵੀ ਮਤਲਬ ਮੈਨੂੰ ਇੱਦਾਂ ਲੱਗਿਆ ਕਿ ਸ਼ੂਟ ਕਰਨ ਵਾਲਾ ਹੈਗਾ, ਮੈਂ ਜ਼ਰੂਰ ਕਰਿਆ ਕਰੂੰਗੀ। ਜਿਵੇਂ ਮੈਂ ਤੁਹਾਨੂੰ ਹੁਣੇ ਹੀ ਦੱਸਿਆ ਕਿ ਕੁਛ ਚੀਜ਼ਾਂ ਨਾ ਆਪਣੇ ਉਸ ਕੰਟਰੋਲ 'ਚ ਨਹੀਂ ਹੁੰਦੀਆਂ, ਜਾਂ ਫਿਰ ਤੁਸੀਂ ਇਹ ਕਹਿ ਸਕਦੇ ਜਦੋਂ ਤੁਸੀਂ ਲੇਟ ਹੋ ਜਾਂਦੇ ਨਾ, ਉਸ ਤਰੀਕੇ ਨਾਲ ਚੀਜ਼ਾਂ ਨਹੀਂ ਹੁੰਦੀਆਂ ਜਿਸ ਤਰੀਕੇ ਨਾਲ ਤੁਸੀਂ ਸੋਚਿਆ ਹੁੰਦਾ ਕਿ ਆਪਾਂ ਵਲੌਗ ਸ਼ੂਟ ਕਰਨਾ ਆ। ਤਾਂ ਕਰਕੇ ਨਾ ਬਸ ਥੋੜ੍ਹੀ ਜਲਦਬਾਜ਼ੀ ਦੇ ਵਿੱਚ ਅੱਜ ਵਲੌਗ ਮੇਰਾ ਸ਼ੂਟ ਨਹੀਂ ਹੋਇਆ। ਕੋਈ ਗੱਲ ਨਹੀਂ, ਨੈਕਸਟ ਟਾਈਮ ਜਲਦੀ ਹੀ ਤੁਹਾਡੇ ਨਾਲ ਕੁਛ ਇੱਦਾਂ ਦਾ ਵਧੀਆ ਜਿਹਾ ਵਲੌਗ ਆ ਮੈਂ ਜ਼ਰੂਰ ਸ਼ੇਅਰ ਕਰਾਂਗੀ।
ਔਰ ਨਾ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਸੀਂ ਦੇਖ ਹੀ ਲਿਆ ਹੋਣਾ ਆ, ਔਰ ਮੈਂ ਆ ਕੇ ਫਟਾਫਟ ਪੋਹਾ ਬਣਾਇਆ ਹਸਬੈਂਡ ਵਾਸਤੇ ਔਰ ਆਪਣੇ ਵਾਸਤੇ, ਗੁਰਸ਼ੀਨ ਵਾਸਤੇ ਮੈਂ ਆਲੂ ਫਰਾਈ ਕੀਤੇ ਸੀ। ਕੱਲ੍ਹ ਦੀ ਉਹ ਕਹਿ ਰਹੀ ਸੀ ਆਲੂ ਖਾਣੇ ਆ, ਜਿਵੇਂ ਤੁਹਾਨੂੰ ਦੱਸਿਆ ਸੀ ਨਾ ਆਲੂ ਉਹਦੇ ਫੇਵਰਟ ਆ। ਔਰ ਨਾਲ ਮੈਂ ਚਾਹ ਦਾ ਕੱਪ ਰੱਖਿਆ ਸੀਗਾ ਤੇ ਆ ਕੇ ਨਾ ਪਹਿਲਾਂ ਮੈਂ ਫਟਾਫਟ ਰੋਟੀ ਬਣਾਈ ਆ। ਉੱਥੋਂ ਸਾਨੂੰ ਆਉਂਦੇ ਆਉਂਦੇ ਇੰਨਾ ਜ਼ਿਆਦਾ ਟਾਈਮ ਹੋ ਗਿਆ, ਮਤਲਬ 12:30 ਵਜੇ ਆਈ ਆ। 12:30 ਉੱਥੋਂ ਆ ਕੇ ਫਟਾਫਟ ਮੈਂ ਸਾਰਾ ਕੁਝ ਰੈਡੀ ਕੀਤਾ। ਫਿਰ ਉਸ ਤੋਂ ਬਾਅਦ ਮੈਂ ਗੁਰਸ਼ੀਨ ਦੇ ਪਾਪਾ ਨੇ ਵੀ ਕੰਮ 'ਤੇ ਜਾਣਾ ਸੀ, ਉਹਨਾਂ ਨੂੰ ਕੰਮ 'ਤੇ ਭੇਜਣ ਤੋਂ ਬਾਅਦ ਉਸ ਤੋਂ ਬਾਅਦ ਮੈਂ ਸੋਚਿਆ ਅੱਜ ਪਹਿਲਾਂ ਮੈਂ ਕਿਚਨ ਵਾਲਾ ਕੰਮ ਨਿਬੇੜ ਲੈਂਦੀ ਹਾਂ। ਕਿਚਨ ਦੇ ਵਿੱਚ ਜਿੰਨੇ ਵੀ ਸਾਰੇ ਭਾਂਡੇ ਵਗੈਰਾ ਸੀ, ਜੋ ਵੀ ਖਲਾਰਾ, ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ ਸਵੇਰ ਆਪਾਂ ਕਿੰਨਾ ਸਾਰਾ ਕੰਮ ਕਰਦੇ ਹਾਂ, ਸਾਰਾ ਕੰਮ ਮੈਂ ਇਸੇ ਤਰੀਕੇ ਨਾਲ ਛੱਡ ਕੇ ਚੱਲ ਗਈ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆ ਕੇ ਕਰ ਲੂੰਗੀ। ਭਾਂਡੇ ਵਗੈਰਾ ਸਾਰੇ ਮਾਂਜ ਕੇ ਮੈਂ ਵਿਹੜੇ ਦੇ ਵਿੱਚ ਰੱਖ ਦਿੱਤੇ ਤਾਂ ਕਿ ਉੱਥੇ ਡਰਾਈ ਹੋ ਜਾਣ। ਬਸ ਉਸ ਤੋਂ ਬਾਅਦ ਮੈਂ ਆਪਣਾ ਜਿਹੜਾ ਕਿਚਨ ਕਾਊਂਟਰ ਆ ਉਹਨੂੰ ਚੰਗੀ ਤਰੀਕੇ ਨਾਲ ਕਲੀਨ ਕਰ ਲਾਂਗੀ, ਗੈਸ ਨੂੰ ਵੀ ਚੰਗੀ ਤਰੀਕੇ ਨਾਲ ਮੈਂ ਸਾਫ਼ ਕਰ ਲਾਂਗੀ। ਔਰ ਨਾ ਬਸ ਜਿਵੇਂ ਅੱਜ ਮੈਂ ਲੇਟ ਹੋ ਗਈ ਹਾਂ, ਮੇਰਾ ਨਾ ਹਮੇਸ਼ਾ ਇੱਦਾਂ ਹੀ ਹੁੰਦਾ ਆ, ਜਦੋਂ ਵੀ ਮੈਨੂੰ ਲੱਗਦਾ ਕਿ ਮੈਂ ਕਿਤੇ ਜ਼ਰੂਰੀ ਕੰਮ ਜਾਣਾ ਆ ਜਾਂ ਫਿਰ ਮੈਂ ਆਪਣਾ ਸਾਰਾ ਘਰ ਦਾ ਕੰਮ ਛੱਡ ਦਿੱਤਾ ਆ, ਆ ਕੇ ਮੇਰਾ ਕੀ ਰੂਟੀਨ ਹੁੰਦਾ, ਮੈਂ ਜ਼ਿਆਦਾ ਆਪਣਾ ਡਸਟਿੰਗ ਔਰ ਕਲੀਨਿੰਗ 'ਤੇ ਟਾਈਮ ਵੇਸਟ ਬਿਲਕੁਲ ਵੀ ਨਹੀਂ ਕਰਦੀ। ਬਸ ਮੈਂ ਆ ਕੇ ਕੀ ਕਰਦੀ ਹੁੰਦੀ ਹਾਂ, ਜਿਹੜਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਕੰਮ ਹੁੰਦਾ ਉਹ ਕਿਚਨ ਦਾ ਹੀ ਹੁੰਦਾ ਆ, ਕਿਉਂਕਿ ਇਹ ਮੈਂ ਜਿਵੇਂ ਸਾਰਾ ਕੁਝ ਛੱਡ ਕੇ ਚੱਲ ਜਾਂਦੀ ਕਿਚਨ ਦਾ, ਆ ਕੇ ਭਾਂਡੇ ਮਾਂਜੇ, ਕਿਚਨ ਸਾਰੀ ਸਾਫ਼ ਕੀਤੀ, ਜ਼ਿਆਦਾ ਕੁਛ ਡੀਪ ਕਲੀਨਿੰਗ ਨਹੀਂ ਕੀਤਾ। ਜਿਹੜੀਆਂ ਵੀ ਚੀਜ਼ਾਂ ਹੈਗੀਆਂ ਆਪਣੀ ਆਪਣੀ ਜਗ੍ਹਾ ਦੇ ਉੱਤੇ ਮੈਂ ਸੈੱਟ ਕਰ ਦਿੰਦੀ ਹੁੰਦੀ ਹਾਂ। ਔਰ ਨਾ ਇਸ ਤਰੀਕੇ ਨਾਲ ਫਿਰ ਟੈਨਸ਼ਨ ਵੀ ਨਹੀਂ ਹੁੰਦੀ ਔਰ ਕਿਸੇ ਚੀਜ਼ ਮਤਲਬ ਕਿਸੇ ਵੀ ਤਰੀਕੇ ਦਾ ਬਰਡਨ ਨਹੀਂ ਪੈਂਦਾ ਆਪਣੇ ਦਿਮਾਗ 'ਤੇ। ਔਰ ਨਾ ਇੱਦਾਂ ਨਹੀਂ ਮੇਰੇ ਦਿਮਾਗ 'ਚ ਹੁੰਦਾ ਵੀ ਉੱਥੋਂ ਮੈਂ ਹੁਣ ਲੇਟ ਹੋ ਗਈ ਹਾਂ, ਆ ਕੇ ਮੈਨੂੰ ਇੰਨੇ ਸਾਰੇ ਕੰਮ ਕਰਨੇ ਪੈਣੇ ਆ। ਨਹੀਂ, ਫਿਰ ਮੈਂ ਕੀ ਕਰਦੀ ਹੁੰਦੀ ਹਾਂ, ਆਪਣੇ ਟਾਈਮ ਦੇ ਹਿਸਾਬ ਨਾਲ ਬਸ ਉਹ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰ ਲੈਂਦੀ ਹੁੰਦੀ ਹਾਂ। ਔਰ ਨਾ ਮੇਰੀ ਰੂਟੀਨ ਇੱਕ ਇਹ ਵੀ ਹੈ ਕਿ ਅਗਰ ਮੈਂ ਸਵੇਰੇ ਲੇਟ ਉੱਠ ਵੀ ਜਾਂਦੀ ਹਾਂ ਨਾ, ਔਰ ਟਾਈਮ ਨੂੰ ਆਪਣੇ ਕੰਮ ਨੂੰ ਕਿਸ ਤਰੀਕੇ ਨਾਲ ਮੈਨੇਜ ਕਰਨਾ ਮੈਂ ਬਹੁਤ ਅੱਛੀ ਤਰੀਕੇ ਨਾਲ ਜਾਣਦੀ ਹਾਂ, ਜਾਂ ਫਿਰ ਤੁਸੀਂ ਇਹ ਕਹਿ ਸਕਦੇ ਹੋ ਬਹੁਤ ਚੰਗੀ ਤਰੀਕੇ ਨਾਲ ਮੈਂ ਚੀਜ਼ਾਂ ਨੂੰ ਮੈਨੇਜ ਕਰਨਾ ਸਿੱਖ ਲਿਆ ਆ। ਜਿਵੇਂ ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ, ਆਪਣੀਆਂ ਗਲਤੀਆਂ ਤੋਂ ਆਪਾਂ ਡੇਲੀ ਕੁਛ ਨਾ ਕੁਛ ਸਿੱਖਦੇ ਹੀ ਹਾਂ। ਮੈਂ ਹਰ ਰੋਜ਼ ਕੁਛ ਨਾ ਕੁਛ ਆਪਣੀ ਗਲਤੀਆਂ ਤੋਂ ਸਿੱਖਦੀ ਹੀ ਹੁੰਦੀ ਹਾਂ। ਜਿਵੇਂ ਅੱਜ ਮੈਂ ਲੇਟ ਹੋ ਗਈ ਸੀ, ਇਹਦਾ ਮਤਲਬ ਇਹ ਨਹੀਂ ਹੈ ਮੈਂ ਲੇਟ ਹੋ ਗਈ ਹਾਂ ਅਤੇ ਆ ਕੇ ਮੈਂ ਘਰ ਦਾ ਕੋਈ ਕੰਮ ਨਹੀਂ ਕਰੂੰਗੀ ਜਾਂ ਫਿਰ ਬਿਸਤਰੇ ਵਗੈਰਾ ਉੱਥੇ ਪਏ ਆ ਜਾਂ ਮੈਂ ਉੱਥੋਂ ਚੱਕ ਕੇ ਇੱਥੇ ਰੱਖ ਦਿੱਤੇ ਆ। ਕਰੂੰਗੀ ਮੈਂ ਉੱਦਾਂ ਹੀ ਜਿੱਦਾਂ ਮੈਂ ਡੇਲੀ ਕਰਦੀ ਹੁੰਦੀ ਹਾਂ, ਬਸ ਜ਼ਿਆਦਾ ਮੈਂ ਜਿੱਦਾਂ ਹੁਣ ਝਾੜੂ ਪੋਚੇ ਵਾਲਾ ਕੰਮ ਨਹੀਂ ਕਰੂੰਗੀ। ਸਿਰਫ ਮੈਂ ਝਾੜੂ ਵਗੈਰਾ ਕੱਢ ਦਿੱਤਾ ਸੀਗਾ ਆ ਕੇ, ਪੋਚਾ ਨਹੀਂ ਮਾਰੂੰਗੀ, ਪੋਚਾ ਮੈਂ ਕੱਲ੍ਹ ਮਾਰ ਲੂੰਗੀ। ਇੱਦਾਂ ਤਾਂ ਆਪਾਂ ਡੇਲੀ ਹੁਣ ਕਰਦੇ ਹੀ ਹਾਂ, ਡੇਲੀ ਝਾੜੂ ਪੋਚੇ ਦਾ ਕੰਮ ਕਰਦੇ ਹੀ ਹਾਂ। ਬਸ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਮੈਂ ਕੋਈ ਵੀ ਕੰਮ ਸਟ੍ਰੈਸ ਲੈ ਕੇ ਨਹੀਂ ਕਰਦੀ। ਬਹੁਤ ਸਾਰੀਆਂ ਚੀਜ਼ਾਂ ਸਟ੍ਰੈਸ ਲੈ ਕੇ ਨਾ ਤੁਹਾਡਾ ਦਿਮਾਗ ਵੀ ਖਰਾਬ ਹੋ ਜਾਂਦਾ ਆ, ਕੰਮ ਵੀ ਚੰਗੀ ਤਰੀਕੇ ਨਾਲ ਨਹੀਂ ਹੁੰਦਾ। ਮੈਂ ਸੱਚੀ ਦੱਸਾਂ, ਮੇਰੇ ਕੋਲ ਤਾਂ ਬਿਲਕੁਲ ਵੀ ਕੰਮ ਟੈਨਸ਼ਨ 'ਚ ਨਹੀਂ ਹੁੰਦਾ ਔਰ ਮੈਨੂੰ ਇੱਦਾਂ ਲੱਗਣ ਲੱਗ ਜਾਂਦਾ ਕੰਮ ਬਹੁਤ ਜ਼ਿਆਦਾ ਪਿਆ ਹੋਇਆ। ਸੋ ਇਸ ਕਰਕੇ ਟੈਨਸ਼ਨ ਫਰੀ ਹੋ ਕੇ ਜੋ ਵੀ ਕੰਮ ਕਰਨਾ ਮੈਂ ਹਮੇਸ਼ਾ ਉਹੀ ਕਰਦੀ ਹੁੰਦੀ ਹਾਂ ਔਰ ਤੁਹਾਨੂੰ ਵੀ ਬਸ ਮੈਂ ਉਹੀ ਦੱਸਦੀ ਹੁੰਦੀ ਹਾਂ ਜੋ ਮਤਲਬ ਮੇਰੇ ਨਾਲ ਹੁੰਦਾ ਆ।
ਕਿਚਨ ਵਾਲਾ ਕੰਮ ਸਾਰਾ ਨਿਪਟਾ ਕੇ ਉਸ ਤੋਂ ਬਾਅਦ ਬਸ ਮੈਂ ਆ ਗਈ ਸੀਗੀ ਬੈੱਡਰੂਮ ਦੇ ਵਿੱਚ। ਬਿਸਤਰੇ ਵੀ ਸਵੇਰੇ ਮੈਂ ਐਸੇ ਤਰੀਕੇ ਨਾਲ ਛੱਡ ਕੇ ਚੱਲ ਗਈ ਸੀਗੀ। ਸਾਰੇ ਜਿੰਨੇ ਵੀ ਕੰਬਲ ਵਗੈਰਾ ਸੀ, ਉਹਨਾਂ ਨੂੰ ਫੋਲਡ ਕਰਕੇ ਆਪਣੀ ਆਪਣੀ ਜਗ੍ਹਾ ਦੇ ਉੱਤੇ ਸੈੱਟ ਕਰਕੇ ਆਈ ਹਾਂ। ਅੱਜ ਨਾ ਮੇਰਾ ਮਨ ਕਰਦਾ ਸੀਗਾ ਕਿ ਮੈਂ ਬੈੱਡ ਸ਼ੀਟ ਨੂੰ ਚੇਂਜ ਕਰ ਦੇਵਾਂ। ਫਿਰ ਦਿਮਾਗ ਦੇ ਵਿੱਚ ਇਹ ਆਇਆ ਕਿ ਅੱਜ ਤਾਂ ਮੈਂ ਰੂਮ ਦੇ ਵਿੱਚ ਕੋਈ ਵੀ ਡਸਟਿੰਗ ਕਲੀਨਿੰਗ ਨਹੀਂ ਕੀਤੀ ਹੈਗੀ, ਸੋ ਮੈਂ ਇਹ ਵਾਲੇ ਪਾਰਟ ਨੂੰ ਸਕਿਪ ਕਰ ਦੂੰਗੀ, ਕੱਲ੍ਹ ਮੈਂ ਬੈੱਡ ਸ਼ੀਟ ਚੇਂਜ ਕਰ ਦੂੰਗੀ। ਔਰ ਨਾ ਅੱਜ ਮੈਂ ਕੱਪੜੇ ਵਗੈਰਾ ਵੀ ਨਹੀਂ ਵਾਸ਼ ਕੀਤੇ ਔਰ ਕੱਪੜੇ ਹਜੇ ਫੋਲਡ ਕਰਨ ਵਾਲੇ ਵੀ ਮੇਰੇ ਕਾਫੀ ਸਾਰੇ ਪਏ ਹੋਏ। 2 ਦਿਨ ਹੋ ਗਏ, ਕੱਪੜੇ ਫੋਲਡ ਕਰਨ ਦਾ ਮੈਨੂੰ ਟਾਈਮ ਬਿਲਕੁਲ ਵੀ ਨਹੀਂ ਮਿਲਿਆ। ਸੋ ਇਸ ਕਰਕੇ ਨਾ ਅੱਜ ਮੈਂ ਕੱਪੜਿਆਂ ਵਾਲਾ ਕੰਮ ਵੀ ਸਕਿਪ ਕਰ ਦਿੱਤਾ, ਕਿਉਂਕਿ ਲੇਟ ਹੋ ਗਈ ਸੀ, ਇਸ ਕਰਕੇ ਕੱਪੜੇ ਵਗੈਰਾ ਵੀ ਮੈਂ ਨਹੀਂ ਧੋਤੇ। ਕੱਲ੍ਹ ਮੈਂ ਆਪਣੇ ਕੱਪੜੇ ਵੀ ਵਾਸ਼ ਕਰ ਦੂੰਗੀ, ਮੈਂ ਕਿਹਾ ਨਾਲ ਆਪਣੀ ਬੈੱਡ ਸ਼ੀਟ ਵੀ ਚੇਂਜ ਕਰ ਦੂੰਗੀ, ਫਿਰ ਨਾਲ ਇਹ ਵੀ ਵਾਸ਼ ਹੋ ਜਾਊਗੀ। ਬਸ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਜਿਹੜਾ ਮੇਰਾ ਰੂਮ ਆ ਉਹ ਪੂਰਾ ਸੈੱਟ ਹੋ ਗਿਆ ਆ। ਬੈੱਡਰੂਮ ਨਾ ਸਭ ਤੋਂ ਪਹਿਲਾਂ ਮੈਂ ਤਾਂ ਕਰ ਦਿੱਤਾ ਸੀਗਾ, ਆਪਣਾ ਪੂਰਾ ਸੈੱਟ ਕਰਤਾ, ਅਰੇਂਜ ਕਰਤਾ, ਇਸ ਕਰਕੇ ਕਿਉਂਕਿ ਮੈਂ ਕਿਹਾ ਸੋਫੇ ਵਾਲਾ ਕਮਰਾ ਮੈਂ ਬਾਅਦ ਵਿੱਚ ਕਰੂੰਗੀ, ਲਾਸਟ ਵਿੱਚ। ਉਸ ਤੋਂ ਬਾਅਦ ਨਾ ਮੈਂ ਜਿੱਦਾਂ ਹੀ ਆਪਣਾ ਰੂਮ ਸੈੱਟ ਕੀਤਾ, ਗੁਰਸ਼ੀਨ ਨੂੰ ਮੈਂ ਬਾਦੀ ਕਰਾਉਣੀ ਸੀ, ਉਹਨੂੰ ਨਹਿਲਾ ਦਿੱਤਾ। ਉਹਦੇ ਹੇਅਰ ਵਾਸ਼ ਵੀ ਅੱਜ ਮੈਂ ਕਰਨੇ ਸੀਗੇ। ਟਾਈਮ ਨਾ ਕਾਫੀ ਜ਼ਿਆਦਾ ਹੋ ਗਿਆ ਸੀਗਾ, ਨਹੀਂ ਤਾਂ ਇਹਦਾ ਟਾਈਮ ਆ ਜਿਹੜਾ ਸੌਣ ਵਾਲਾ ਉਹ ਤਾਂ ਇਹਦਾ ਨਿਕਲ ਚੁੱਕਿਆ ਆ। ਔਰ ਬਸ ਲੇਟ ਹੋਣ ਕਰਕੇ ਮੈਂ ਪਹਿਲਾਂ ਇਹਨੂੰ ਨਵਾ ਦਿੱਤਾ ਸੀਗਾ। ਉਸ ਤੋਂ ਬਾਅਦ ਮੈਂ ਹੁਣ ਕਿਚਨ 'ਚ ਆ ਗਈ ਸੀ। ਮੈਂ ਕਿਹਾ ਇਹਦਾ ਦੁੱਧ ਵਗੈਰਾ ਮੈਂ ਕਰ ਦੇਵਾਂ ਗਰਮ। ਦੁੱਧ ਪਿਲਾ ਕੇ ਨਾ ਉਸ ਤੋਂ ਬਾਅਦ ਇਹਨੂੰ ਮੈਂ ਸਵਾ ਦੂੰਗੀ, ਫਿਰ ਮੈਂ ਆਪਣੇ ਜਿਹੜੇ ਬਾਕੀ ਵਾਲੇ ਕੰਮ ਆ ਉਹ ਕਰ ਲੂੰਗੀ। ਵੈਸੇ ਗੁਰਸ਼ੀਨ ਦਾ ਜਿਹੜਾ ਟਾਈਮ ਆ ਉਹ 2 ਤੋਂ 2:30 ਵਜੇ ਦੇ ਵਿੱਚ ਵਿੱਚ ਉਹਨੂੰ ਮੈਂ ਸਵਾ ਦੇਊਂਗੀ। ਇੱਥੇ ਟਾਈਮ ਪਤਾ ਨਹੀਂ 3 ਵੱਜ ਗਏ ਜਾਂ ਫਿਰ 2:45, ਇੰਨੇ ਕੁ ਦਾ ਟਾਈਮ ਸੀਗਾ। ਔਰ ਨਾ ਇਹਨੂੰ ਇੱਥੇ ਪੂਰੀ ਨੀਂਦ ਆਈ ਹੋਈ ਸੀ। ਹੁਣ ਇਹਨੇ ਮੈਨੂੰ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ ਸੀਗਾ। ਸੋ ਇਸ ਕਰਕੇ ਮੈਂ ਸੋਚਿਆ ਆਪਣੇ ਸਾਰੇ ਕੰਮ ਛੱਡ ਕੇ ਪਹਿਲਾਂ ਇਹਨੂੰ ਦੁੱਧ ਪਿਲਾ ਦੂੰਗੀ, ਦੁੱਧ ਪਿਲਾ ਕੇ ਇਹਨੂੰ ਸਵਾ ਦੂੰਗੀ। ਬਾਕੀ ਮੇਰੇ ਤਾਂ ਕੰਮ ਦੀ ਕੋਈ ਟੈਨਸ਼ਨ ਨਹੀਂ ਹੈ, ਮੇਰੇ ਤਾਂ ਕੰਮ ਇਸੇ ਤਰੀਕੇ ਨਾਲ ਚੱਲਦੇ ਹੀ ਰਹਿਣੇ ਆ। ਮੈਨੂੰ ਬਸ ਇਹ ਆ ਗੁਰਸ਼ੀਨ ਟਾਈਮ ਨਾਲ ਸੋ ਜਾਵੇ, ਕਿਉਂਕਿ ਨਾ ਫਿਰ ਸ਼ਾਮ ਨੂੰ ਉਹਨੇ ਮੈਨੂੰ ਬਹੁਤ ਜ਼ਿਆਦਾ ਤੰਗ ਕਰਨਾ ਅਗਰ ਉਹਨੂੰ ਮੈਂ ਨਹੀਂ ਸਵਾਇਆ।
ਚਲੋ ਹਾਈ ਕਰ ਦਿਓ। ਹਾਈ। ਹਾਈ। ਚੰਗੀ ਤਰ੍ਹਾਂ ਕਰੋ, ਸਤਿ ਸ਼੍ਰੀ ਅਕਾਲ ਚੰਗੀ। ਸਤਿ ਸ਼੍ਰੀ ਅਕਾਲ ਜੀ।
ਗੁਰਸ਼ੀਨ ਨੂੰ ਤਾਂ ਮੈਂ ਸਵਾ ਆਈ ਹਾਂ, ਬਸ ਉਸ ਤੋਂ ਬਾਅਦ ਮੈਂ ਆ ਗਈ ਸੀਗੀ ਸੋਫੇ ਵਾਲੇ ਰੂਮ ਦੇ ਵਿੱਚ। ਕਾਫੀ ਸਾਰੀਆਂ ਭੈਣਾਂ ਮੈਨੂੰ ਕਹਿੰਦੀਆਂ ਹੁੰਦੀਆਂ ਕਿ ਤੁਸੀਂ ਆਪਣੇ ਘਰ ਨੂੰ ਕਿਸ ਤਰੀਕੇ ਨਾਲ ਮੇਨਟੇਨ ਰੱਖਦੇ ਹੁੰਦੇ ਹੋ। ਬਸ ਇਹੀ ਤਰੀਕਾ ਹੁੰਦਾ, ਗੁਰਸ਼ੀਨ ਸੋ ਜਾਂਦੀ ਆ, ਉਸ ਤੋਂ ਬਾਅਦ ਜਿੰਨਾ ਵੀ ਉਹਨੇ ਆਪਣੇ ਰੂਮ ਦੇ ਵਿੱਚ ਖਲਾਰਾ ਪਾਇਆ ਹੁੰਦਾ, ਨਾਲ ਨਾਲ ਮੈਂ ਸਮੇਟ ਦਿੰਦੀ ਹੁੰਦੀ। ਔਰ ਨਾਲੇ ਮੈਂ ਰੂਮ ਵੀ ਥੋੜ੍ਹਾ ਜਿਹਾ ਸੈੱਟ ਕਰਨਾ ਸੀਗਾ ਔਰ ਮੈਂ ਕਿਹਾ ਆਪਣੇ ਸੋਫੇ ਵਾਲੇ ਕਵਰ ਵੀ ਵਿਛਾਉਣੇ ਸੀ। ਉਸ ਤੋਂ ਪਹਿਲਾਂ ਮੈਂ ਕਿਹਾ ਜਿੰਨੇ ਵੀ ਸਾਰੇ ਟੋਆਏ ਹੈਗੇ ਉਹਦੇ ਆਪਣੀ ਆਪਣੀ ਜਗ੍ਹਾ ਦੇ ਉੱਤੇ ਅਰੇਂਜ ਕਰਕੇ ਰੱਖ ਦਿੰਦੀ ਹਾਂ।
ਬੱਚਿਆਂ ਨਾਲ ਨਾ ਥੋੜ੍ਹਾ ਜਿਹਾ ਇੱਦਾਂ ਹੋ ਜਾਂਦਾ ਆ, ਬੱਚੇ ਵੈਸੇ ਸਾਰੇ ਇੱਦਾਂ ਹੀ ਹੁੰਦੇ, ਸ਼ਰਾਰਤੀ ਹੁੰਦੇ ਆ, ਬਹੁਤ ਜ਼ਿਆਦਾ ਖਲਾਰਾ ਪਾਉਂਦੇ ਆ। ਕਈ ਵਾਰ ਨਾ ਮੈਨੂੰ ਵੀ ਗੁੱਸਾ ਆ ਜਾਂਦਾ ਕਿ ਗੁਰਸ਼ੀਨ ਬਹੁਤ ਜ਼ਿਆਦਾ ਖਲਾਰਾ ਪਾਉਂਦੀ ਆ ਔਰ ਇਹਨਾਂ ਨੂੰ ਚੱਕਣ ਦੇ ਵਿੱਚ ਆਪਾਂ ਬਹੁਤ ਜ਼ਿਆਦਾ ਟਾਈਮ ਆ ਸਾਡਾ ਖਰਾਬ ਹੋ ਜਾਂਦਾ ਆ। ਕਈ ਵਾਰ ਤਾਂ ਟੋਏ ਚੱਕਦੀ ਚੱਕਦੀ ਮੈਂ ਬਿਲਕੁਲ ਮਤਲਬ ਬਹੁਤ ਜ਼ਿਆਦਾ ਮੈਂ ਥੱਕ ਜਾਂਦੀ ਹਾਂ। ਬੱਚਿਆਂ ਦੇ ਨਾਲ ਨਾ ਆਪਾਂ ਨੂੰ ਥੋੜ੍ਹਾ ਜਿਹਾ ਉੱਦਾਂ ਦਾ ਹੀ ਬਣਨਾ ਪੈਂਦਾ ਹੁੰਦਾ ਆ ਔਰ ਮੈਨੂੰ ਇੱਦਾਂ ਲੱਗਦਾ ਵੀ ਗੁੱਸਾ ਕਰਨ ਦਾ ਕੋਈ ਮਤਲਬ ਬਣਦਾ ਹੀ ਨਹੀਂ ਹੈਗਾ, ਕਿਉਂਕਿ ਬੱਚਿਆਂ ਦੀ ਏਜ ਇੱਕ ਇੱਦਾਂ ਦੀ ਹੁੰਦੀ ਆ, ਉਹਨਾਂ ਨੇ ਆਪਣੀ ਕੋਈ ਨਾ ਕੋਈ ਐਕਟੀਵਿਟੀ ਤਾਂ ਕਰਨੀ ਹੀ ਹੁੰਦੀ ਆ ਨਾ। ਔਰ ਅਸੀਂ ਬੱਚਿਆਂ ਨੂੰ ਛੋਟੀ ਛੋਟੀ ਗੱਲ ਤੋਂ ਬਿਲਕੁਲ ਵੀ ਨਹੀਂ ਰੋਕ ਟੋਕ ਸਕਦੇ ਕਿ ਤੁਸੀਂ ਆਹ ਨਾ ਕਰੋ ਜਾਂ ਫਿਰ ਉਹ ਨਾ ਕਰੋ। ਸੋ ਮੈਂ ਵੀ ਬਸ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਆਪਣੇ ਆਪ ਨੂੰ ਚੇਂਜ ਕੀਤਾ ਆ। ਮੈਨੂੰ ਵੀ ਪਹਿਲਾਂ ਬਹੁਤ ਜ਼ਿਆਦਾ ਗੁੱਸਾ ਆਉਂਦਾ ਸੀ ਬੱਚਿਆਂ 'ਤੇ ਕਿ ਬੱਚੇ ਖਲਾਰਾ ਪਾ ਦਿੰਦੇ ਆ। ਹੁਣ ਵੀ ਥੋੜ੍ਹਾ ਥੋੜ੍ਹਾ ਕਈ ਵਾਰ ਮੈਨੂੰ ਆ ਜਾਂਦਾ ਆ, ਬਟ ਗੁਰਸ਼ੀਨ ਦਾ ਥੋੜ੍ਹਾ ਜਿਹਾ ਇਹ ਹੈ ਨਾ, ਗੁਰਸ਼ੀਨ ਥੋੜ੍ਹਾ ਕਹਿਣਾ ਮੰਨ ਲੈਂਦੀ ਆ ਔਰ ਅਗਰ ਉਹਨੂੰ ਮੈਂ ਕਹਿ ਤਾ ਕਿ ਆਪਣੀਆਂ ਚੀਜ਼ਾਂ ਆਪਣੀ ਆਪਣੀ ਜਗ੍ਹਾ ਦੇ ਉੱਤੇ ਸੈੱਟ ਕਰ ਦੇ, ਤੇ ਉਹ ਰੱਖ ਵੀ ਦਿੰਦੀ ਆ। ਜਿੱਦਾਂ ਹਜੇ ਛੋਟੀ ਆ, ਜ਼ਿਆਦਾ ਕਹਿਣਾ ਨਹੀਂ ਮੰਨਦੀ, ਬਟ ਜਿੰਨਾ ਕੁ ਵੀ ਹੈਗਾ ਬਟ ਉਹ ਮੰਨ ਜਾਂਦੀ ਆ। ਵੀਡੀਓ ਦੇਖਦੇ ਦੇਖਦੇ ਅਗਰ ਤੁਹਾਨੂੰ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗ ਰਹੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਤੁਸੀਂ ਬਾਅਦ ਵਿੱਚ ਵੀਡੀਓ ਨੂੰ ਲਾਈਕ ਕਰਨਾ ਭੁੱਲ ਜਾਂਦੇ ਹੋ। ਘਰ ਦੇ ਅੰਦਰ ਸਫਾਈ ਨਾ ਕੁਝ ਲੋਕਾਂ ਲਈ ਬਹੁਤ ਬੜਾ ਸਟ੍ਰੈਸ ਬਣ ਜਾਂਦੀ ਆ। ਅਗਰ ਤੁਸੀਂ ਆਪਣੀ ਲਾਈਫ ਦੇ ਵਿੱਚ ਛੋਟੇ-ਛੋਟੇ ਰੂਲ ਫੋਲੋ ਕਰੋਗੇ ਨਾ, ਸਫਾਈ ਕਰਨ ਵਿੱਚ ਬਹੁਤ ਜ਼ਿਆਦਾ ਮਜ਼ਾ ਆਊਗਾ। ਔਰ ਨਾ ਤੁਸੀਂ ਯਕੀਨ ਨਹੀਂ ਮੰਨਣਾ, ਮੇਰੇ ਲਈ ਨਾ ਕਲੀਨਿੰਗ ਇੱਕ ਫਨ ਪਾਰਟ ਬਣ ਚੁੱਕਿਆ ਆ, ਕਿਉਂਕਿ ਮੈਨੂੰ ਆਪਣੇ ਘਰ ਨੂੰ ਸਾਫ਼ ਸੁਥਰਾ ਰੱਖਣਾ, ਮੇਨਟੇਨ ਰੱਖਣਾ ਬਹੁਤ ਜ਼ਿਆਦਾ ਪਸੰਦ ਆ। ਜਿਹੜੇ ਲੋਕਾਂ ਲਈ ਇਹ ਇੱਕ ਸਟ੍ਰੈਸ ਆ ਜਾਂ ਫਿਰ ਜਿਹੜੇ ਲੋਕਾਂ ਨੂੰ ਜ਼ਿਆਦਾ ਕਲੀਨਿੰਗ ਕਰਨਾ ਬਿਲਕੁਲ ਵੀ ਨਹੀਂ ਪਸੰਦ ਆ, ਉਹਨਾਂ ਡੈਡੀਕੇਟਿਡ ਕਲੀਨਿੰਗ ਨੂੰ ਟਾਈਮ ਜ਼ਰੂਰ ਦੇਣ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਿਰਫ 5 ਮਿੰਟ ਕਲੀਨਿੰਗ ਨਾ ਤੁਸੀਂ ਸੋਚ ਲਓ ਕਿ ਮੈਂ ਜ਼ਰੂਰ ਕਰੂੰਗੀ, ਉਹਦੇ ਵਿੱਚ ਤੁਸੀਂ ਆਪਣੇ ਘਰ ਦਾ ਕੋਈ ਵੀ ਕੋਰਨਰ ਤੁਸੀਂ ਕਲੀਨ ਕਰ ਸਕਦੇ ਆ। ਸਿਰਫ ਟੇਬਲ ਦੇ ਉੱਤੇ ਕੱਪੜਾ ਮਾਰ ਦੇਣ ਨਾਲ ਹੀ ਬਹੁਤ ਬੜਾ ਸਾਡਾ ਕੰਮ ਆ ਉਹ ਹੋ ਜਾਂਦਾ ਹੈ, ਕਿਉਂਕਿ ਸਭ ਤੋਂ ਜ਼ਿਆਦਾ ਡਸਟ ਨਾ ਇਹ ਜਿਹੜੇ ਛੋਟੇ-ਛੋਟੇ ਜਾਂ ਛੋਟੇ ਬੜੇ ਟੇਬਲ ਹੁੰਦੇ ਆ ਜਾਂ ਫਿਰ ਸਾਈਡ 'ਤੇ ਛੋਟੀਆਂ-ਛੋਟੀਆਂ ਚੀਜ਼ਾਂ ਪਈਆਂ ਹੋਈਆਂ ਨੇ, ਇਹਨਾਂ ਦੇ ਉੱਤੇ ਬਹੁਤ ਜ਼ਿਆਦਾ ਡਸਟ ਪਈ ਹੁੰਦੀ ਆ। ਬਸ ਤੁਸੀਂ ਸੋਚ ਲਿਆ ਕਰੋ ਕਿ ਅੱਜ ਮੈਂ 5 ਮਿੰਟ ਇਹ ਵਾਲੇ ਕੰਮ ਨੂੰ ਆਪਣਾ ਜ਼ਰੂਰ ਦੇਣਾ ਹੀ ਆ। ਇਹਦੇ ਨਾਲ ਨਾ ਤੁਹਾਡਾ ਕੰਮ ਵੀ ਇਕੱਠਾ ਨਹੀਂ ਹੋਊਗਾ ਔਰ ਡੇਲੀ ਇਸ ਤਰੀਕੇ ਨਾਲ ਤੁਹਾਡਾ ਕੰਮ ਆ ਜਿਹੜਾ ਆਰਾਮ ਦੇ ਨਾਲ ਹੋ ਜਾਊਗਾ, ਤੁਹਾਨੂੰ ਸਟ੍ਰੈਸ ਵੀ ਬਿਲਕੁਲ ਵੀ ਨਹੀਂ ਹੋਊਗਾ ਔਰ ਤੁਹਾਨੂੰ ਕੰਮ ਕਰਨ ਦੇ ਵਿੱਚ, ਕਲੀਨਿੰਗ ਕਰਨ ਦੇ ਵਿੱਚ ਬਹੁਤ ਜ਼ਿਆਦਾ ਮਜ਼ਾ ਆਊਗਾ। ਕਾਫੀ ਟਾਈਮ ਹੋ ਗਿਆ, ਇੱਕ ਵਾਰੀ ਮੈਨੂੰ ਮੈਸੇਜ ਆਇਆ ਹੋਇਆ ਸੀਗਾ ਵੀ ਮਤਲਬ ਨਾ ਇੱਦਾਂ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਜਾਂ ਫਿਰ ਨਾ ਬੜੇ ਬੜੇ ਘਰਾਂ ਵਿੱਚ ਚੰਗੀਆਂ ਲੱਗਦੀਆਂ ਕਰਨੀਆਂ, ਚਾਹੇ ਉਹ ਸਾਫ਼ ਸੁਥਰਾ ਰੱਖਣਾ ਘਰ, ਚਾਹੇ ਉਹ ਜਿਵੇਂ ਮਰਜ਼ੀ ਆ। ਪਹਿਲੀ ਗੱਲ ਤਾਂ ਨਾ ਉਹ ਕਹਿੰਦੇ ਸੀਗੇ ਵੀ ਮਤਲਬ ਨਾ ਅਸੀਂ ਤਾਂ ਕੰਮ ਉਦੋਂ ਕਰਾਂਗੇ ਮਤਲਬ ਜਦੋਂ ਸਾਡਾ ਘਰ ਨਾ ਬਹੁਤ ਜ਼ਿਆਦਾ ਸੋਹਣਾ ਹੋਊਗਾ, ਜਾਂ ਫਿਰ ਨਾ ਅੱਜ ਕੱਲ੍ਹ ਕੀ ਹੁੰਦਾ ਵੀ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਸੀਲਨ ਆ ਜਾਂਦੀ ਆ, ਪੱਪੜੀ ਵਗੈਰਾ ਨਿਕਲਦੀ ਰਹਿੰਦੀ ਆ, ਉਹ ਨਾ ਕੰਮ ਕਰਨ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ।
ਔਰ ਨਾ I think ਮੈਨੂੰ ਇੱਦਾਂ ਲੱਗਦਾ ਕਿ ਇੱਦਾਂ ਸੋਚਣਾ ਬਿਲਕੁਲ ਵੀ ਨਹੀਂ ਚਾਹੀਦਾ। ਔਰ ਪਤਾ ਕੀ ਗੱਲ ਆ, ਹੁਣ ਇਹਦਾ ਮਤਲਬ ਇਹ ਤਾਂ ਹੈ ਨਹੀਂ ਕਿ ਹੁਣ ਜਿੱਦਾਂ ਮੇਰਾ ਘਰ ਲਾ ਲਓ, ਮੈਂ ਐਗਜ਼ਾਮਪਲ ਆਪਣੀ ਗੱਲ ਕਰਦੀ ਹਾਂ, ਮੇਰਾ ਘਰ ਆ, ਤੁਸੀਂ ਮੇਰੇ ਘਰ ਦੇ ਵਿੱਚ ਦੇਖੋਗੇ ਥਾਂ ਥਾਂ 'ਤੇ ਨਾ ਸੀਲਨ ਵਗੈਰਾ ਆਈ ਆ, ਸਾਰੀਆਂ ਵਾਲਸ ਵਗੈਰਾ ਖਰਾਬ ਹੋ ਚੁੱਕੀਆਂ ਆ, ਅੱਧੇ ਨਾਲੋਂ ਜ਼ਿਆਦਾ ਖਲਾਰਾ ਕੁਸ਼ੀਨ ਪਾ ਦਿੰਦੀ ਆ। ਹੁਣ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਨਾ ਕਿ ਮੈਂ ਆਪਣੇ ਘਰ ਨੂੰ ਸਾਫ਼ ਸੁਥਰਾ ਨਾ ਰੱਖਾਂ ਜਾਂ ਫਿਰ ਇਹ ਕਹਿ ਲਓ ਕਿ ਮੈਂ ਉਹਨੂੰ ਕਲੀਨ ਨਾ ਕਰਾਂ। ਹੁਣ ਜਿਸ ਤਰੀਕੇ ਦਾ ਵੀ ਤੁਹਾਡਾ ਘਰ ਹੈਗਾ, ਬਹੁਤ ਵਧੀਆ ਤਰੀਕੇ ਨਾਲ ਆ, ਤੁਹਾਡੀ ਪਹਿਚਾਣ ਨਾ ਤੁਹਾਡੇ ਘਰ ਤੋਂ ਹੀ ਪਤਾ ਲੱਗ ਜਾਂਦੀ ਹੈ ਕਿ ਤੁਹਾਡੀ ਪਹਿਚਾਣ ਕਿਸ ਤਰੀਕੇ ਦੀ ਹੈਗੀ ਆ, ਹੈ ਨਾ। ਕਾਫੀ ਸਾਰੇ ਲੋਕ ਤੁਸੀਂ ਦੇਖਿਆ ਹੋਣਾ ਦਰਵਾਜ਼ੇ ਤੋਂ ਹੀ ਮਤਲਬ ਜੱਜ ਕਰ ਲੈਂਦੇ ਨੇ ਕਿ ਇਹਨਾਂ ਦਾ ਘਰ ਅੰਦਰ ਤੋਂ ਕਿਵੇਂ ਦਾ ਹੋਏਗਾ। ਕਾਫੀ ਸਾਰੇ ਲੋਕ ਤੁਸੀਂ ਦੇਖੇ ਹੋਣੇ ਆ, ਘਰ ਅੰਦਰ ਤਾਂ ਬਹੁਤ ਜ਼ਿਆਦਾ ਵਧੀਆ ਹੁੰਦਾ ਆ, ਪਰ ਬਾਹਰੋਂ ਗੇਟ ਤੋਂ ਦੇਖੋਗੇ ਬਹੁਤ ਜ਼ਿਆਦਾ ਗੰਦ ਔਰ ਖਲਾਰਾ ਪਿਆ ਹੁੰਦਾ ਆ। ਸੋ ਇਸ ਕਰਕੇ ਤੁਹਾਡੀ ਪਹਿਚਾਣ ਤੁਹਾਡੇ ਘਰ ਤੋਂ ਹੀ ਪਤਾ ਚੱਲਦੀ ਹੈ, ਤੁਹਾਡੀ ਪਰਸਨੈਲਿਟੀ ਵੀ ਤੁਹਾਡੇ ਘਰ ਤੋਂ ਪਤਾ ਚੱਲਦੀ ਹੈ ਕਿ ਤੁਹਾਡੀ ਪਰਸਨੈਲਿਟੀ ਕਿਸ ਤਰੀਕੇ ਦੀ ਹੈਗੀ ਆ। ਔਰ ਨਾ ਇਹ ਸਾਰੀਆਂ ਬਹੁਤ ਸਾਰੀਆਂ ਛੋਟੀਆਂ ਛੋਟੀਆਂ, ਹੋ ਸਕਦਾ ਤੁਹਾਡੇ ਵਾਸਤੇ ਚੀਜ਼ਾਂ ਇੰਨੀਆਂ ਮੈਟਰ ਨਹੀਂ ਕਰਦੀਆਂ, ਬਟ ਮੇਰੇ ਲਈ ਇਹ ਬਹੁਤ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ। ਹਾਂ, ਇੱਕ ਟਾਈਮ ਇੱਦਾਂ ਦਾ ਸੀਗਾ ਜਦੋਂ ਮੇਰੇ ਲਈ ਇਹ ਚੀਜ਼ਾਂ ਇੰਨੀਆਂ ਜ਼ਿਆਦਾ ਮੈਟਰ ਨਹੀਂ ਕਰਦੀਆਂ ਸੀਗੀਆਂ। ਜਿੱਦਾਂ ਜਿੱਦਾਂ ਬਸ ਬੱਚੇ ਬੜੇ ਹੁੰਦੇ ਆ ਜਾਂ ਫਿਰ ਇਹ ਕਹਿ ਸਕਦੇ ਹਾਂ ਉੱਦਾਂ ਉੱਦਾਂ ਅਸੀਂ ਚੀਜ਼ਾਂ ਸਿੱਖਦੇ ਹਾਂ। ਬਹੁਤ ਸਾਰੀਆਂ ਚੀਜ਼ਾਂ ਅਸੀਂ ਆਪਣੇ ਬੱਚਿਆਂ ਨੂੰ ਵੀ ਸਿਖਾਉਣੀਆਂ ਪੈਂਦੀਆਂ, ਬਟ ਉਸ ਤੋਂ ਪਹਿਲਾਂ ਆਪਣੇ ਆਪ ਨੂੰ ਵੀ ਸਾਨੂੰ ਚੇਂਜ ਕਰਨਾ ਪੈਂਦਾ ਆ, ਤਾਂ ਕਿਤੇ ਜਾ ਕੇ ਸਾਡੇ ਬੱਚੇ ਵੀ ਉਸ ਤਰੀਕੇ ਨਾਲ ਬਣ ਪਾਉਂਦੇ ਆ ਜਿਸ ਤਰੀਕੇ ਨਾਲ ਅਸੀਂ ਸੋਚਦੇ ਹਾਂ। ਤੁਸੀਂ ਦੇਖ ਲਓ, ਲੇਟ ਉੱਠਣ ਨਾਲ ਮੇਰੇ ਕੰਮ ਆ ਸਾਰੇ ਬਹੁਤ ਵਧੀਆ ਤਰੀਕੇ ਨਾਲ ਮੈਂ ਮੈਨੇਜ ਕਰ ਲਏ ਆ। ਬਸ ਇਹ ਆ, ਲੇਟ ਉੱਠਣ ਨਾਲ ਤੁਸੀਂ ਆਪਣੀਆਂ ਸਾਰੀਆਂ ਚੀਜ਼ਾਂ ਵਧੀਆ ਤਰੀਕੇ ਨਾਲ ਮੈਨੇਜ ਕਰ ਸਕਦੇ ਹੋ, ਬਸ ਉਹਦਾ ਤਰੀਕਾ ਹੋਣਾ ਚਾਹੀਦਾ ਕਿ ਤੁਸੀਂ ਆਪਣੀਆਂ ਚੀਜ਼ਾਂ ਨੂੰ ਕਿਸ ਤਰੀਕੇ ਨਾਲ ਹੈਂਡਲ ਕਰਨਾ ਆ। ਸੋ ਮੇਰਾ ਜਿਹੜੇ ਇੰਪੋਰਟੈਂਟ ਕੰਮ ਸੀਗੇ ਅੱਜ ਸਾਰੇ ਹੋ ਚੁੱਕੇ ਆ। ਚਲਿਏ ਫਿਰ ਅੱਜ ਦੀ ਵੀਡੀਓ ਦੀ ਕਰਦੇ ਹਾਂ ਆਪਾਂ ਇੱਥੇ ਹੀ ਐਂਡਿੰਗ। ਅਗਰ ਤੁਹਾਨੂੰ ਅੱਜ ਦੀ ਵੀਡੀਓ ਥੋੜੀ ਜਿਹੀ ਵੀ ਵਧੀਆ ਐਂਡ ਹੈਲਪਫੁਲ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ। ਮੈਨੂੰ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਪਲੀਜ਼। ਇੱਕ ਰਿਕੁਐਸਟ ਕਰਦੀ ਹਾਂ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। Take care, bye bye.